ਮੈਂ ਬਿਕਰਮਜੀਤ ਸਿੰਘ ਰਾਣਾ, BR news Punjabi, ਸਭੀ ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਅਵਤਾਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਕ੍ਰਿਸ਼ਨਾ। ਅੱਜ ਮੈਂ ਤੁਹਾਡੇ ਨਾਲ ਇਸ ਪਵਿੱਤਰ ਦਿਹਾੜੇ ਤੇ ਇੱਕ ਗੱਲ ਸਾਂਝੀ ਕਰਨ ਲੱਗਿਆ ਹਾਂ। ਸ੍ਰੀਮਦ ਭਾਗਵਤ ਗੀਤਾ ਵਿੱਚ ਭਗਵਾਨ ਨੇ ਅਵਤਾਰ ਧਾਰਨ ਦੀ ਗੱਲ ਕੀਤੀ ਹੈ, ਜਦੋਂ ਕਿ ਆਪਾਂ ਹੁਣ ਇਸ ਨੂੰ ਜਨਮ ਅਸ਼ਟਮੀ ਬੋਲ ਦਿੰਦੇ ਹਾਂ। ਸ੍ਰੀਮਦ ਭਾਗਵਤ ਗੀਤਾ ਦੇ ਚੌਥੇ ਅਧਿਆਇ 'ਚ ਭਗਵਾਨ ਲਿਖਦੇ ਨੇ, "मैं अविनाशी, अजन्मा और सब प्राणियों का अधिष्ठाता होता हुआ जोग माया द्वारा अपनी प्रकृति को अधीन करके प्रकट होता हूँ। हे भगत, जब धर्म की हानि और अधर्म की वृद्धि होती है, तब मैं अपने रूप को प्रकट करता हूँ। साधु पुरखों का उद्धार, पापियों का विनाश तथा धर्म को स्थापन करने के लिए जब प्रकट होता हूँ। ਇੱਥੇ ਭਗਵਾਨ ਨੇ ਆਪਣੇ ਰੂਪ ਨੂੰ ਪ੍ਰਗਟ ਕਰਨ ਦੀ, ਅਵਤਾਰ ਧਾਰਨ ਦੀ ਗੱਲ ਕੀਤੀ ਹੈ। ਆਪਾਂ ਹੁਣ ਇਸ ਨੂੰ ਜਨਮ ਦੇ ਵਿੱਚ ਕਨਵਰਟ ਕਰ ਦਿੰਦੇ ਵੀ ਭਗਵਾਨ ਦਾ ਜਨਮ ਹੋਇਆ। ਜਨਮ ਤਾਂ ਆਪਣੇ ਵਰਗੇ ਸੰਸਾਰੀਆਂ ਦਾ, ਜੋ ਕਰਮਾਂ 'ਚ ਬੱਧੇ ਹੋਏ ਨੇ, ਉਹ ਜਨਮ ਮਰਨ 'ਚ ਆਉਂਦੇ ਨੇ। ਅਸੀਂ ਜਿਹੇ ਕਰਮ ਕਰਦੇ ਹਾਂ, ਉਸ ਤਰ੍ਹਾਂ ਦਾ ਗਾਹਾਂ ਫਿਰ ਜਨਮ ਲੈ ਲੈਂਦੇ ਹਾਂ, ਜੋ ਅਟੱਲ ਸੱਚਾਈ ਹੈ। ਭਗਵਾਨ ਜਨਮ ਮਰਨ ਤੋਂ ਰਹਿਤ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 1390 ਅੰਗ ਤੇ ਸੱਤੇ ਬਲਵੰਡੇ ਦੀ ਵਾਰ ਆਉਂਦੀ ਹੈ। ਸੱਤੇ ਬਲਵੰਡੇ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਬਾਣੀ 'ਚ ਲਿਖਿਆ ਹੈ, "ਸਤਜੁਗ ਤੈ ਮਾਣਿਓ, ਛਲਿਓ ਬਲ ਵਾਮਨ ਭਾਇਓ।" ਵੀ ਤੁਸੀਂ ਸਤਯੁਗ ਦੇ ਵਿੱਚ ਵਾਮਨ ਰੂਪ ਧਾਰ ਕੇ ਪ੍ਰਗਟ ਹੋਏ ਤੇ ਬਲ ਰਾਜੇ ਨੂੰ ਛਲਿਆ ਤੇ ਉਹਦਾ ਹੰਕਾਰ ਤੋੜਿਆ। "ਤ੍ਰੇਤਾ ਤੈ ਮਾਣਿਓ, ਰਾਮ ਰਘੁਵੰਸ਼ ਕਹਾਇਓ।" ਤ੍ਰੇਤਾ ਯੁੱਗ ਦੇ ਵਿੱਚ ਰਾਮ ਰੂਪ ਦਾ ਅਵਤਾਰ ਧਾਰ ਕੇ ਤੁਸੀਂ ਰਘੁਵੰਸ਼ ਕਹਾਇਆ। "ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ।" ਦੁਆਪਰ ਯੁੱਗ ਦੇ ਵਿੱਚ ਤੁਸੀਂ ਮੁਰਾਰ ਕ੍ਰਿਸ਼ਨ ਦਾ ਅਵਤਾਰ ਧਾਰਿਆ, ਕੰਸ ਨੂੰ ਮਾਰ ਕੇ ਉਸ ਨੂੰ ਕਿਰਤਾਰਥ ਕੀਤਾ।
ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ। ਤੁਸੀਂ ਜੋ ਕੰਸ ਨੇ ਉਗਰਸੈਨ ਆਪਣੇ ਪਿਤਾ ਤੋਂ ਰਾਜ ਖੋਇਆ ਸੀ, ਉਹ ਦੁਬਾਰਾ ਉਗਰਸੈਨ ਨੂੰ ਰਾਜਾ ਬਣਾ ਕੇ ਅਤੇ ਜਿਹੜੇ ਲੋਕ ਡਰੇ ਹੋਏ ਸੀਗੇ ਉਸ ਟਾਈਮ, ਅਭੈ, ਉਹਨਾਂ ਨੂੰ ਭੈ ਮੁਕਤ ਕੀਤਾ। ਭਗਤੈ ਜਨ ਦਿਓ, ਉਹਨਾਂ ਨੂੰ ਭੈ ਮੁਕਤ ਕਰਕੇ ਫਿਰ ਖੁਸ਼ਹਾਲ ਰਹਿਣ ਦੀ ਜ਼ਿੰਦਗੀ ਬਖਸ਼ੀ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਕਲਯੁਗ ਦੇ ਵਿੱਚ ਤੁਸੀਂ ਗੁਰੂ ਨਾਨਕ ਅਮਰ ਅੰਗਦ ਕਹਾਏ, ਗੁਰੂ ਨਾਨਕ ਦਾ ਅਵਤਾਰ ਧਰ ਕੇ ਆਏ। ਸ੍ਰੀ ਗੁਰ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਅਕਾਲ ਪੁਰਖ ਦਾ ਫਰਮਾਨ ਹੈ ਕਿ ਜੁਗੋ ਜੁਗ ਤੁਸੀਂ ਉਹੀ ਜੋਤ ਲੈ ਕੇ ਆਪਦਾ ਅਵਤਾਰ ਧਾਰਨ ਕਰਕੇ ਆਏ। ਹੁਣ ਇੱਥੇ ਗੱਲ ਜਨਮ ਦੀ ਤਾਂ ਰਹੀ ਨਹੀਂ, ਕਿਉਂਕਿ ਭਗਵਾਨ ਤਾਂ ਜਨਮ ਮਰਨ ਤੋਂ ਰਹਿਤ ਨੇ। ਇਸ ਲਈ ਮੇਰਾ ਮੰਨਣਾ ਹੈ ਕਿ ਇਸ ਨੂੰ ਕ੍ਰਿਸ਼ਨ ਅਵਤਾਰ ਦਿਹਾੜਾ ਕਹਿਣਾ ਚਾਹੀਦਾ, ਕਿਉਂਕਿ ਭਗਵਾਨ ਕ੍ਰਿਸ਼ਨ ਨੇ ਇੱਥੇ ਆ ਕੇ, ਤੁਹਾਨੂੰ ਪਤਾ ਹੀ ਹੈ ਕਿੰਨੇ ਉਸ ਟਾਈਮ ਅਧਰਮ ਵਧਿਆ ਸੀ, ਉਸ ਅਧਰਮ ਦਾ ਨਾਸ਼ ਕਰਕੇ ਧਰਮ ਦੀ ਸਥਾਪਨਾ ਕੀਤੀ। ਇਸ ਲਈ ਫਿਰ ਮੈਂ ਕਹੂੰਗਾ ਕ੍ਰਿਸ਼ਨ ਅਵਤਾਰ ਦਿਹਾੜਾ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਕ੍ਰਿਸ਼ਨ।